ਲਓ ਜੀ ਦੋਸਤੋ, ਆਪਾਂ ਪਹੁੰਚੇ ਹੋਏ ਹਾਂ ਪਟਿਆਲਾ ਦੇ ਭੁਪਿੰਦਰਾ ਰੋਡ ਦੇ ਉੱਤੇ, ਜਿੱਥੇ ਕਿ ਮੈਨੂੰ ਇੱਕ ਨੌਜਵਾਨ ਦਿਖਿਆ ਜੋ ਕਿ ਅ, ਪਿੰਡਾਂ ਵਾਲੇ ਘਰ ਦੀ ਬਰਫੀ ਲੈ ਕੇ ਇੱਥੇ ਸਾਨੂੰ ਖੜੇ ਦਿਖੇ ਨੇ। ਸੋ ਆਪਾਂ ਉਸ ਨੌਜਵਾਨ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਜਿਹੜਾ ਆਪਣਾ ਅ, ਕਾਰਟ ਹੈ ਜਾਂ ਵੈਨ ਆ, ਕਦੋਂ ਤੋਂ ਸ਼ੁਰੂ ਕੀਤੀ ਹੈ ਤੇ ਉਹ ਆਪਣੀ ਇਸ ਵੈਨ ਦੇ ਵਿੱਚ ਕੀ ਕੀ ਕੁਝ ਰੱਖਦੇ ਨੇ। ਸੋ ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ ਭਾਜੀ?
ਬਹੁਤ ਵਧੀਆ, ਠੀਕ ਹੈ ਜੀ।
ਤੇ ਭਾਜੀ, ਤੁਹਾਡੇ ਮਾਈਂਡ 'ਚ ਕਿਵੇਂ ਆਇਆ ਕਿ ਆਪਾਂ ਨੇ ਜਿਹੜਾ ਇਹ ਬਰਫੀ ਬਣਾਉਣ ਦਾ ਹੀ ਕੰਮ ਕਰਨਾ, ਕਿਉਂਕਿ ਬਿਜ਼ਨਸ ਤਾਂ ਹੋਰ ਵੀ ਬਹੁਤ ਨੇ?
ਹਾਂਜੀ, ਮੈਂ ਨਾ ਜੀ ਦੋ ਹਜ਼ਾਰ ਗਿਆਰਾਂ ਬਾਰਾਂ ਤੋਂ ਉਹਦੇ ਪ੍ਰਾਈਵੇਟ ਵੈਟਰਨਰੀ ਡਾਕਟਰੀ ਪ੍ਰੈਕਟਿਸ ਕਰਦਾ ਸੀਗਾ ਜੀ।
ਅੱਛਾ ਜੀ।
ਅਹ ਮੇਰੇ ਨੇ ਅੱਠ ਦਸ ਪਸ਼ੂਆਂ ਦਾ ਡੇਅਰੀ ਫਾਰਮ ਆ। ਸਾਨੂੰ ਦੁੱਧ ਦਾ ਰੇਟ ਪਿੰਡ ਦੇ ਵਿੱਚ ਨਹੀਂ ਸਹੀ ਲੱਗ ਰਿਹਾ ਸੀਗਾ ਜੀ।
ਹੂੰ।
ਅਸੀਂ ਆਪਦਾ ਸੋਚਿਆ ਵੀ ਕੁਛ ਆਪਦਾ ਕਰਕੇ ਆਪਾਂ ਲੈ ਕੇ ਜਾਈਏ ਜੀ।
ਹੂੰ। ਜੀ।
ਪਹਿਲਾਂ ਹੀ ਸਭ ਤੋਂ ਪਹਿਲਾਂ ਅਸੀਂ ਘਰ ਦੇ ਖੋਏ ਵਾਲੀ ਬਰਫੀ ਬਣਾਉਣੀ ਸ਼ੁਰੂ ਕੀਤੀ।
ਹੂੰ।
ਉਸ ਤੋਂ ਬਾਅਦ ਫਿਰ ਅਸੀਂ ਆਪਦਾ ਸਟੈਪ ਬਾਈ ਸਟੈਪ ਗਾਜਰ ਪਾਕ ਸ਼ੁਰੂ ਕਰ ਲਿਆ ਜੀ, ਤੇ ਫਿਰ ਪਿੰਨੀਆਂ ਸ਼ੁਰੂ ਕਰ ਲਈਆਂ ਜੀ।
ਅੱਛਾ ਜੀ।
ਹੁਣ ਸਾਡੇ ਕੋਲ ਤਿੰਨ ਟਾਈਪ ਦੀਆਂ ਪਿੰਨੀਆਂ ਆਉਂਦੀਆਂ ਨੇ।
ਹਾਂ। ਅੱਛਾ ਜੀ।
ਚੌਲਾਂ ਵਾਲੀਆਂ ਪਿੰਨੀਆਂ ਮਿਲ ਜਾਂਦੀਆਂ ਨੇ ਜੀ, ਅਲਸੀ ਵਾਲੀਆਂ ਜੀ ਤੇ ਤਿਲਾਂ ਵਾਲੀਆਂ ਪਿੰਨੀਆਂ ਮਿਲ ਜਾਂਦੀਆਂ।
ਹਾਂ। ਜੀ।
ਹਾਂਜੀ।
ਅੱਛਾ, ਲੋਕੀ ਅ, ਸਭ ਤੋਂ ਜ਼ਿਆਦਾ ਕਿਹੜੀਆਂ ਪਿੰਨੀਆਂ ਪਸੰਦ ਕਰਦੇ ਆ ਤੁਹਾਡੇ ਕੋਲ?
ਮੈਡਮ, ਜ਼ਿਆਦਾ ਅਲਸੀ ਵਾਲੀਆਂ ਤੇ ਚੌਲਾਂ ਵਾਲੀਆਂ ਜ਼ਿਆਦਾ ਲੱਗਦਾ ਜੀ।
ਅੱਛਾ ਜੀ।
ਹਾਂਜੀ, ਬਾਕੀ ਹੋਰਾਂ ਨੇ ਆਪਾਂ ਜਿਹੜਾ ਡੇ ਬਾਈ ਡੇ ਸਾਰਾ ਸਮਾਨ ਫਰੈਸ਼ ਬਣ ਕੇ ਆਉਂਦਾ ਜੀ।
ਹੂੰ।
ਕੋਈ ਜਿਵੇਂ ਮੰਨ ਲਓ ਜਿਵੇਂ ਜ਼ਿਆਦਾ ਡਿਮਾਂਡ ਹੈ, ਮੇਰੇ ਕੋਲ ਅਲਸੀ ਵਾਲੀਆਂ ਪਿੰਨੀਆਂ ਜ਼ਿਆਦਾ ਜੀ।
ਅੱਛਾ ਜੀ, ਕਿਉਂਕਿ ਸਰਦੀਆਂ ਦਾ ਮੌਸਮ ਹੈ ਹਨਾ, ਸਰਦੀਆਂ ਦੇ ਵਿੱਚ ਲੋਕ ਅਕਸਰ ਅਲਸੀ ਦੀ ਪਿੰਨੀ ਨੂੰ ਜ਼ਿਆਦਾ ਪ੍ਰੈਫਰ ਕਰਦੇ ਨੇ। ਤਾਂ ਭਾਜੀ, ਅ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕਾਰਟ ਲਾਉਂਦੇ ਨੂੰ?
ਮੈਂ ਮੈਡਮ ਦੀਵਾਲੀ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਕੰਮ ਸ਼ੁਰੂ ਕੀਤਾ ਸੀਗਾ ਜੀ।
ਦੋ ਹਜ਼ਾਰ ਪੱਚੀ ਦੀ ਦੀਵਾਲੀ ਨੂੰ?
ਹਾਂਜੀ।
ਅੱਛਾ ਜੀ।
ਹਾਂਜੀ, ਦੀਵਾਲੀ ਤੋਂ ਮੈਂ ਪਹਿਲਾਂ ਹੀ ਕੰਮ ਸ਼ੁਰੂ ਕੀਤਾ। ਮੈਂ ਨਾ ਪਹਿਲਾਂ ਆਪਦਾ ਸੰਗਰੂਰ ਕਰਦਾ ਹੁੰਦਾ ਸੀਗਾ ਜੀ।
ਅੱਛਾ।
ਉਸ ਤੋਂ ਬਾਅਦ ਨਾ ਮੇਰੇ ਕੋਲ ਇੱਕ ਕਸਟਮਰ ਚਲੇ ਗਏ ਪਟਿਆਲਾ ਤੋਂ ਬਾਈ ਨੰਬਰ ਤੋਂ ਜੀ।
ਅੱਛਾ ਜੀ।
ਉਹ ਕਹਿੰਦੇ ਜੀ ਅਸੀਂ ਬਰਫੀ ਲੈ ਕੇ ਆਏ ਮੇਰੇ ਤੋਂ ਅੱਧਾ ਕਿਲੋ ਜੀ।
ਹੂੰ।
ਮੈਨੂੰ ਕਹਿੰਦੇ ਯਾਰ ਤੂੰ ਸਾਡੇ ਪਟਿਆਲੇ ਆ। ਮੈਂ ਕਿਹਾ ਮੇਰੇ ਤਾਂ ਜਾਣ ਪਛਾਣ ਹੈ ਹੀ ਨਹੀਂ ਪਟਿਆਲੇ 'ਚ।
ਅੱਛਾ ਜੀ।
ਕਹਿੰਦੇ ਜਿਹੜੀ ਤੇਰੀ ਬਰਫੀ ਹੈ ਨਾ, ਇਹ ਮਿ- ਮਿੱਠਾ ਲਾਈਟ ਤੇ ਕੁਆਲਿਟੀ ਤੇਰੀ ਬਹੁਤ ਵਧੀਆ, ਇਹ ਸਾਡੇ ਕਹਿੰਦੇ ਪਟਿਆਲੇ ਚੱਲੂਗੀ।
ਹਾਂ। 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 ਅੱਛਾ ਜੀ।
ਚਲੋ ਜੀ, ਉਹਨੇ ਦੂਸਰੇ ਮੈਨੂੰ ਕਾਲ ਕਰ, ਮੈਨੂੰ ਕਹਿੰਦੇ ਕਾਕਾ ਜੀ ਬਰਫੀ ਲੈਣੀ ਹੈ। ਮੈਂ ਕਿਹਾ ਜੀ ਮੇਰਾ ਸੰਗਰੂਰ ਆ। ਕਹਿੰਦੇ ਤੈਨੂੰ ਕਹਿੰਦੇ ਪਟਿਆਲੇ ਆ ਜਾ।
ਹਾਂ ਹਾਂ।
ਮੈਂ ਕਿਹਾ ਜੀ ਚਲੋ ਆ ਗਿਆ।
ਅੱਛਾ।
ਮੈਂ ਕ- ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਜੀ ਤੁਸੀਂ ਕੱਟੋ ਫੋਨ, ਆ ਗਿਆ।
ਹੂੰ।
ਸਿੱਧਾ ਹੀ ਮੈਂ ਪਟਿਆਲੇ ਗੱਡੀ ਉਰੇ ਪਟਿਆਲੇ ਲੈ ਕੇ ਆ ਗਿਆ।
ਕਿਆ ਬਾਤ ਹੈ, ਮਤਲਬ ਕਿ ਸੰਗਰੂਰ ਤੋਂ ਤੁਸੀਂ ਪਟਿਆਲੇ ਸ਼ਹਿਰ ਚ ਆ ਕੇ ਤੁਸੀਂ ਇਹ ਕਾਰਟ ਲਾਉਂਦੇ ਹੋ।
ਪਟਿਆਲੇ, ਹਾਂਜੀ।
ਅੱਛਾ ਭਾਜੀ, ਪਹਿਲਾਂ ਨਾ ਆਪਣੇ ਪਿੰਨੀਆਂ, ਅਲਸੀ ਦੀ ਪਿੰਨੀ ਤੇ ਬਰਫੀ ਦੀ ਇੱਕ ਵਾਰੀ ਨਾ ਸਾਡੀ ਆਡੀਅੰਸ ਨੂੰ ਦਿਖਾ ਦਿਓ ਵੀ ਉਹਨਾਂ ਦੀ ਅ, ਰੰਗਤ ਕਿਵੇਂ ਦੀ ਹੈ, ਬਣਾਵਟ ਕਿਵੇਂ ਦੀ ਹੈ ਹਨਾ, ਕਿਉਂਕਿ ਅਗਰ ਜੇ ਲੋਕ ਦੇਖਣਗੇ ਤਾਂ ਤੁਹਾਡੇ ਕੋਲ ਤਾਂ ਹੀ ਉਹ ਆਉਣਗੇ।
ਹਾਂਜੀ। ਹਾਂਜੀ।
ਸੋ ਦੋਸਤੋ, ਤੁਸੀਂ ਇਹ ਦੇਖ ਸਕਦੇ ਹੋ ਭਾਜੀ, ਇਹ ਚੌਲਾਂ ਦੀਆਂ ਪਿੰਨੀਆਂ ਆ।
ਇਹ ਚੌਲਾਂ ਦੀਆਂ ਪਿੰਨੀਆਂ ਨੇ।
ਚੌਲਾਂ ਦੀਆਂ ਪਿੰਨੀਆਂ 'ਚ ਤੁਸੀਂ ਕੀ ਕੀ ਕੁਝ ਪਾਇਆ ਹੋਇਆ?
ਇਹ ਆਪਣਾ ਚੌਲ ਨੇ, ਚੌਲਾਂ ਦਾ ਆਟਾ ਹੁੰਦਾ ਜੀ।
ਹਾਂਜੀ।
ਇਸ ਦੇ ਵਿੱਚ ਦੇ ਆਪਣਾ ਦੇਸੀ ਘੀ ਜੀ ਘਰ ਦਾ, ਤੇ ਨਾਲ ਖੋਆ ਪਾਇਆ ਹੁੰਦਾ ਜੀ, ਵਿੱਚ ਇਹਦੇ ਕਾਲੀ ਮਿਰਚ ਹੈ ਜੀ, ਤੇ ਨਾਲ ਆਪਣੇ ਤਿਲ ਪਾਏ ਹੁੰਦੇ ਨੇ।
ਅੱਛਾ ਜੀ। ਹਾਂ। ਅੱਛਾ ਜੀ। ਅੱਛਾ, ਨਾਲ ਤਿਲ ਪਾਏ ਹੋਏ ਨੇ। ਤੁਸੀਂ ਪੀਸ ਕੇ ਪਾਉਂਦੇ ਹੋ ਕਿ ਸਿੱਧੇ ਸਬੂਤੀ ਜਿਵੇਂ ਕਹਿੰਦੇ ਹੁੰਦੇ ਆ?
ਇਹ ਸਾਬਤੇ ਪਾਏ ਹੋਏ ਨੇ, ਆ ਦੇਖੋ ਜੀ।
ਸਾਬਤ ਪਾਏ ਹੋਏ ਨੇ।
ਹਾਂਜੀ।
ਓਕੇ ਓਕੇ ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਔਰ ਪਿੰਨੀ ਅ, ਦੇਖਣ 'ਚ ਵੀ ਕਿੰਨੀ ਸੌਫਟ ਹੈ, ਕਿਉਂਕਿ ਮੈਂ ਹੱਥ 'ਚ ਫੜੀ ਹੋਈ ਹੈ। ਤੇ ਭਾਜੀ, ਕਿੰਨੀ ਕੁ ਪਿੰਨੀਆਂ ਦੀ ਤੁਸੀਂ ਮਾਤਰਾ ਲੈ ਕੇ ਆਉਂਦੇ ਹੋ ਬਣਾ, ਕਿੰਨੀ ਕੁਆਂਟੀਟੀ ਹੁੰਦੀ ਹੈ ਕਿ ਤੁਹਾਡੀ ਇਹ ਪਿੰਨੀਆਂ ਸ਼ਾਮ ਤੱਕ ਲੱਗ ਜਾਂਦੀਆਂ ਨੇ?
ਅਹ ਜਿਹੜੀ ਮੈਂ ਚੌਲਾਂ ਵਾਲੀ ਪਿੰਨੀ ਮੈਂ ਪੰਜ ਚਾਰ ਤੋਂ ਪੰਜ ਕਿਲੋ ਡੇਲੀ ਲੈ ਕੇ ਆਉਣਾ ਜੀ।
ਅੱਛਾ, ਚਾਰ ਤੋਂ ਪੰਜ।
ਹਾਂਜੀ, ਇਹ ਤਕਰੀਬਨ ਸਾਰੀ ਲਾਈ।
ਤੇ
ਇਹ ਜਿਹੜੀਆਂ ਅਲਸੀ ਵਾਲੀ ਪਿੰਨੀਆਂ ਨੇ, ਇਹ ਵੀ ਇੰਨੀ ਕੁਆਂਟੀਟੀ ਹੁੰਦੀ ਹੈ।
ਹਾਂਜੀ, ਇਹ ਵੀ ਮਾੜਾ ਜਿਹਾ ਦਿਖਾ ਦਿਓ ਤੁਸੀਂ।
ਹਾਂਜੀ।
ਤੇ ਕਿਉਂਕਿ ਅ, ਦੋਸਤੋ, ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਮੇਨ ਮਕਸਦ ਸਾਡਾ ਇਹ ਵੀਡੀਓ ਬਣਾਉਣ ਦਾ ਇਹ ਹੈ ਕਿ ਅਗਰ ਜੇ ਤੁਸੀਂ ਪਿੰਡਾਂ ਵਾਲੇ ਘਰ ਦੀ ਕੋਈ ਚੀਜ਼ ਅ, ਖਾਂਦੇ ਹੋ, ਸ਼ੁੱਧ ਖਾ ਅ, ਖਾਓਗੇ ਤਾਂ ਤਾਂ ਹੀ ਜਿਹੜਾ ਸਿਹਤਮੰਦ ਰਹੋਗੇ। ਸੋ ਤੁਸੀਂ ਅਲਸੀ ਦੀਆਂ ਪਿੰਨੀਆਂ ਦੀ ਜਿਹੜੀ ਤੁਸੀਂ ਬਣਾਵਟ ਹੈ, ਤੁਸੀਂ ਦੇਖ ਸਕਦੇ ਹੋ। ਔਰ ਭਾਜੀ, ਇਹਦੇ ਵਿੱਚ ਕੀ ਕੀ ਪਾਇਆ ਹੋਇਆ ਤੁਸੀਂ?
ਇਸ ਦੇ ਵਿੱਚ ਅਲਸੀ ਹੈ ਜੀ ਤੇ ਖੋਆ ਕਾ ਹੈ ਜੀ ਆਪਣਾ, ਦੇਸੀ ਘੀ ਆ, ਬੇਸਨ ਜੀ।
ਹੂੰ ਔਰ ਓਕੇ ਜੀ।
ਹਾਂਜੀ
ਸੋ ਤੁਸੀਂ ਦੇਖ ਸਕਦੇ ਹੋ ਔਰ ਤੁਸੀਂ ਆ ਵੀ ਦੇਖ ਸਕਦੇ ਹੋ, ਕਿਉਂਕਿ ਅਲਸੀਆਂ 'ਚ ਖੁਦ ਵੀ ਕਾਫੀ ਘਿਓ ਹੁੰਦਾ ਹੈ ਨਾ, ਤੇ ਇਹਦੇ ਵਿੱਚ ਥੋੜਾ ਘੱਟ ਹੀ ਘਿਓ ਪਾਉਣ ਦੀ ਲੋੜ ਹੁੰਦੀ ਹੈ ਮੇਰੇ ਖਿਆਲ 'ਚ, ਕਿ ਲੋਕ ਆਪਣੇ ਮੁਤਾਬਕ ਕਈ ਵਾਰ ਜ਼ਿਆਦਾ ਵੀ ਕਹਿ ਦਿੰਦੇ ਕਿ ਜ਼ਿਆਦਾ ਪਾ ਦਿਓ, ਫਿਰ ਜ਼ਿਆਦਾ ਵੀ ਪਾਉਂਦੇ ਹੋ?
ਹਾਂਜੀ ਹਾਂਜੀ ਆਪਾਂ ਮੈਡਮ ਹੁਣ ਹਾਂਜੀ, ਜਿਵੇਂ ਕੋਈ ਜ਼ਿਆਦਾ ਬਾਕੀ ਹੋਰ ਹੈ ਜੋ ਵੀ ਕੋਈ ਸਮਾਨ ਹੈ ਨਹੀਂ, ਆਪਾਂ ਆਰਡਰ ਤਿਆਰ ਕਰਦੇ ਜ਼ਿਆਦਾਤਰ।
ਅੱਛਾ, ਆਰਡਰ ਤੇ ਵੀ ਤਿਆਰ ਕਰਦੇ ਹੋ?
ਹਾਂਜੀ, ਕਈ ਹੁਣ ਕਸਟਮਰ ਨੇ ਮੇਰੇ ਕੋਲ ਆ ਕੇ ਜਿਵੇਂ ਆਟੇ ਵਾਲੀ ਪਨੀਰ ਡਿਮਾਂਡ, ਉਹ ਅਸੀਂ ਆਪ ਤਾਂ ਬਣਾਉਂਦੇ ਨਹੀਂ ਹੈਗੇ, ਆਪਦਾ ਆਰਡਰ ਲੈ ਕੇ ਤਿਆਰ ਕਰਦੇ ਨੇ।
ਅੱਛਾ ਜੀ, ਕੀ ਬਾਤ ਹੈ।
ਕਿਸੇ ਨੇ ਕੋਈ ਵੀ ਸਮਾਨ ਤਿਆਰ ਕਰਵਾਉਣਾ ਜੀ।
ਅੱਛਾ ਜੀ। ਅੱਛਾ ਭਾਜੀ, ਤੁਹਾਡੀ ਮੇਨ ਹੈ ਪਿੰਡਾਂ ਦੀ, ਇਹ ਪਿੰਡਾਂ ਵਾਲੇ ਘਰ ਦੀ ਬਰਫੀ ਹੈ ਨਾ, ਤੇ ਬਰਫੀ ਵੀ ਸਾਨੂੰ ਦਿਖਾ ਦਿਓ ਫਿਰ।
ਹਾਂਜੀ, ਬਰਫੀ ਦਿਖਾਉਂਦੇ ਜੀ।
ਹਾਂਜੀ, ਬਰਫੀ ਦਿਖਾ ਦਿਓ। ਜੇ ਤੁਸੀਂ ਗਾਜਰ ਪਾਕ ਹੈ ਤੇ ਉਹ ਵੀ।
ਉਹ ਮੇਰੇ ਨਾ ਡਸਟ ਕਰਕੇ ਮੈਂ ਗੱਡੀ ਦੇ ਵਿੱਚ ਹੀ ਰੱਖਦਾ ਬਰਫੀ, ਬਾਹਰ ਰੋਡ ਕਰਕੇ ਡਸਟ ਬਹੁਤ ਜ਼ਿਆਦਾ ਇਸ ਕਰ।
ਅੱਛਾ ਜੀ, ਹਾਂ, ਦਿਖਾਉਂਦੇ ਆ ਆਪਾਂ ਤੁਹਾਨੂੰ ਕਿ ਭਾਜੀ ਹੁਣੀ ਕਿਵੇਂ ਜਿਹੜਾ ਸਮਾਨ ਤਿਆਰ ਕਰਕੇ ਲੈ ਕੇ ਆਉਂਦੇ ਨੇ ਔਰ ਗੱਡੀ ਦੇ ਵਿੱਚ ਜਿਵੇਂ ਆ ਪੈਕ ਕੀਤਾ ਜਾਂਦਾ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਗਾਜਰ ਪਾਕ ਕੀ ਫਰੈਸ਼ ਪੀਸ ਨੇ, ਹਨਾ?
ਇਹ ਤਾਂ ਗੱਜ ਗਾਜਰ ਹਾਂਜੀ, ਤੇ ਆਪਣੀ ਹਾਂਜੀ ਬਿਲਕੁਲ, ਕਸਟਮਰ ਸਾਹਮਣੇ ਔਨ the spot ਜੀ।
ਭਾਜੀ, ਤੁਸੀਂ ਇੱਥੇ ਪੀਸ ਕੱਟਦੇ ਹੋ? ਓਕੇ।
ਇਹ ਆਪਣੀ ਬਰਫੀ ਆ ਗਈ ਜੀ।
ਸੋ ਸੋ ਤੁਸੀਂ ਉਹ ਦੇਖ ਸਕਦੇ ਹੋ ਖੋਏ ਵਾਲੀ ਬਰਫੀ। ਇਹ ਭਾਜੀ ਬਰਫੀ ਔਰ ਦੋਨੋਂ ਗਾਜਰ ਪਾਕ ਘਰ ਦੀ ਬਣਾਉਂਦੇ ਨੇ?
ਘਰ ਦੇ ਬਿਲਕੁਲ ਹਾਂਜੀ, ਇਹ day by day daily fresh ਬਣ ਕੇ ਆਉਂਦਾ ਜੀ।
ਅੱਛਾ, ਫਰੈਸ਼ ਬਣ ਕੇ ਆਉਂਦਾ ਹਨਾ।
ਹਾਂ- ਹਾਂਜੀ।
ਤੇ ਘਰ ਦੀ ਇਹਦੇ ਵਿੱਚ ਸਿਰਫ ਕੱਲੇ ਖੋਆ ਹੁੰਦਾ ਕਿ ਜਾਂ ਫਿਰ ਉਹਦੇ ਵਿੱਚ ਕੁਝ ਹੋਰ ਵੀ ਪਾਉਂਦੇ ਹੋ?
ਨਹੀਂ, ਜਿਹੜੀ ਬਰਫੀ ਹੁੰਦੀ ਹੈ ਬਿਲਕੁਲ ਇਕੱਲੀ ਖੋਏ ਦੀ ਹੁੰਦੀ ਹੈ ਜੀ।
ਭਾਜੀ, ਇਹਨਾਂ ਚੀਜ਼ਾਂ ਦੇ ਆਪਣੇ ਕੋਲ ਰੇਟ ਕੀ ਕੀ ਤੁਸੀਂ ਰੱਖੇ ਹੋਏ ਨੇ, ਬਰਫੀ ਤੋਂ ਲੈ ਕੇ ਗਾਜਰ ਪਾ ਔਰ ਅਲਸੀ ਦੀਆਂ ਪਿੰਨੀਆਂ ਔਰ ਆ ਕਿਹੜੀ ਚੌਲਾਂ ਦੀ ਪਿੰਨੀ?
ਹਾਂਜੀ, ਚੌਲਾਂ ਦੇ।
ਹਾਂਜੀ।
ਜਿਹੜੀ ਆਪਣੀ ਬਰਫੀ ਆ ਖੋਏ ਵਾਲੀ ਜੀ, ਉਸ ਦਾ ਪ੍ਰਾਈਸ ਇੱਕ ਹਜ਼ਾਰ ਰੁਪਏ ਕਿਲੋ ਹੈ ਜੀ।
ਹੂੰ ਅੱਛਾ ਜੀ।
ਤੇ ਗਾਜਰ ਪਾ- ਪਾਕ ਦਾ ਵੀ ਆਪਣਾ ਇੱਕ ਹਜ਼ਾਰ ਰੁਪਏ ਕਿਲੋ ਹੈ ਜੀ ਬਰਫੀ ਦਾ, ਸੇਮ ਰੇਟ ਹੈ ਜੀ।
ਅੱਛਾ, ਉਹ ਵੀ ਸੇਮ ਰੇਟ ਹੈ ਜੀ।
ਹਾਂਜੀ, ਤੇ ਇੱਕ ਨਹੀਂ ਆਪਣਾ ਕੀ ਜਿਹੜਾ ਡੱਬੇ ਦਾ ਵੇਟ ਉਹ ਵਿੱਚ ਨਹੀਂ ਹੁੰਦਾ ਹੈਗਾ ਜੀ। ਹਾਂਜੀ, ਬਿਨਾਂ ਡੱਬੇ ਦੇ ਵੇਟ ਤੋਂ ਜੀ।
ਓਕੇ, ਬਿਨਾਂ ਡੱਬੇ ਤੋਂ ਤੁਸੀਂ ਜੀ।
ਹਾਂਜੀ, ਬਾਕੀ ਜਿਹੜਾ ਆਪਣਾ ਮਿੱਠਾ ਇਹ ਬਹੁਤ ਲਾਈਟ ਹੁੰਦਾ ਜੀ ਬਰਫੀ ਵਿੱਚ ਜੀ।
ਹੂੰ ਜੀ।
ਹਾਂਜੀ, ਆਪਣੇ ਕੁੱਲ ਇੱਕ ਕਿਲੋ ਖੋਏ ਵਿੱਚ ਸੌ ਗ੍ਰਾਮ ਮਿੱਠਾ ਪਾਉਂਦੇ ਦੇਸੀ ਖੰਡ ਜੀ।
ਅੱਛਾ, ਦੇਸੀ ਖੰਡ ਪਾਉਂਦੇ ਹੋ ਤੁਸੀਂ?
ਹਾਂਜੀ, ਬਾਕੀ ਇੱਕ ਹੋਰ ਹੈ ਜੀ ਸਾਡਾ ਕਸਟਮਰ, ਜਿਵੇਂ ਨਾ ਮੰਨ ਲਓ ਜਿਹੜੀ ਆਪਣੇ ਕੋਲ ਚੀਜ਼ ਬਣ ਕੇ ਆਉਂਦੀ ਆ, ਕੋਈ ਮੇਰੇ ਵੱਲੋਂ ਇਸ 'ਚ ਕੋਈ ਮਿਲਾਵਟ ਹੋਵੇ ਤਾਂ ਕਸਟਮਰ ਪੰਜਾਹ ਹਜ਼ਾਰ ਰੁਪਏ ਪ੍ਰਾਈਜ਼ ਆ ਜੀ।
ਹੂੰ ਹੂੰ ਅੱਛਾ ਜੀ, ਤੁਸੀਂ ਚੈਲੰਜ ਕਰ ਰਹੇ ਹੋ ਲੋਕਾਂ ਨੂੰ।
ਹਾਂਜੀ ਹਾਂਜੀ, ਉਹ ਪ੍ਰਾਈਜ਼ ਰੱਖਿਆ ਹੋਇਆ ਕਸਟਮਰ ਲਈ, ਕਿਤੇ ਮਰਜ਼ੀ ਚੈੱਕ ਕਰਵਾ ਕੇ ਆਓ ਜੀ,
ਕਿਆ ਬਾਤ ਹੈ। ਦੋਸਤੋ, ਅਗਰ ਜੇ ਤੁਸੀਂ ਇੱਥੋਂ ਦੀ ਬਰਫੀ ਖਾਂਦੇ ਹੋ, ਅਗਰ ਜੇ ਤੁਹਾਨੂੰ ਟੇਸਟ ਵਧੀਆ ਨਹੀਂ ਲੱਗਾ, ਤੁਹਾਨੂੰ ਮਿਲਾਵਟ ਲੱਗਦੀ ਹੈ, ਤਾਂ ਭਾਜੀ ਉਹਨਾਂ ਨੇ ਸ਼ਰੇਆਮ ਤੁਹਾਨੂੰ ਕਿਹਾ, ਚੈਲੰਜ ਕੀਤਾ ਹੋਇਆ ਕਿ ਕੋਈ ਵੀ ਇਸ ਦੇ ਵਿੱਚ ਮਿਲਾਵਟ ਪਾਈ ਜਾਂਦੀ ਹੈ ਤਾਂ ਮੈਂ ਤੁਹਾਨੂੰ ਪੰਜਾਹ ਹਜ਼ਾਰ ਰੁਪਏ ਦਾ ਜਿਹੜਾ ਇਨਾਮ ਦਵਾਂਗਾ। ਸੋ ਤੁਸੀਂ ਚੈੱਕ ਵੀ ਕਰਵਾ ਸਕਦੇ ਹੋ ਤੇ ਜਿੱਥੋਂ ਮਰਜ਼ੀ ਚੈੱਕ ਕਰਵਾ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ ਹੈ ਨਾ, ਪਰ ਤੁਸੀਂ ਗਾਰੰਟੀ ਪੂਰੀ ਦੇ ਰਹੇ ਹੋ ਵੀ ਹੰਡਰਡ ਪਰਸੈਂਟ ਸ਼ੋਰ ਵੀ।
ਜਿੱਥੋਂ ਮਰਜ਼ੀ ਚੈੱਕ ਕਰਵਾ ਸਕਦੇ। ਬਿਲਕੁਲ ਜੀ। ਸਾਡੇ ਵੱਲੋਂ ਹੋਰ ਹੈ ਜਿਵੇਂ ਨਾ ਇਹ ਆਪਣੇ ਘਰ ਦੇ ਪੱਠੇ ਨੇਗੇ ਤੇ ਅਸੀਂ ਉਹਨਾਂ ਦੇ ਵਿੱਚ ਬਹੁਤ ਘੱਟ ਰੇਹ ਸਪਰੇ ਯੂਜ਼ ਕਰਦੇ ਹਾਂ।
ਹਾਂਜੀ। ਅੱਛਾ ਜੀ।
ਹਾਂਜੀ, ਜਿਹੜਾ ਮੰਨ ਲਓ ਪ- ਅਸੀਂ ਇੱਕ ਅਚਾਰ ਵਗੈਰਾ ਬਿਲਕੁਲ ਫਰੈਸ਼ ਆ, ਉਹਦੇ ਕੱਖ ਪਾਉਣੇ ਆ ਪਸ਼ੂਆਂ ਨੂੰ ਜੀ, ਕੋਈ ਯੂਰੀਆ ਦੀ ਮਾਤਰਾ ਸਾਡੇ ਪਸ਼ੂ ਜਿਹੜੇ ਪੱਠਿਆਂ ਵਿੱਚ ਬਹੁਤ ਜ਼ਿਆਦਾ ਘੱਟ ਵਰਤੋਂ ਕਰਦੇ।
ਹੂੰ ਹੂੰ ਜੀ।
ਹਾਂਜੀ।
ਤੇ ਭਾਜੀ, ਇੱਕ ਵਾਰੀ ਨਾ ਸਾਡੀ ਆਡੀਅੰਸ ਨੂੰ ਲੋਕੇਸ਼ਨ ਦੱਸ ਦਿਓ ਔਰ ਉਸ ਤੋਂ ਬਾਅਦ ਅਸੀਂ ਤੁਹਾਡੇ ਟੇਸਟ ਕਰਾਂਗੇ ਅ, ਬਰਫੀ ਦਾ ਔਰ ਗਾਜਰ ਪਾਕ ਦਾ।
ਮੇਰੀ ਲੋਕੇਸ਼ਨ ਹੈਗੀ ਭੁਪਿੰਦਰਾ ਰੋਡ ਜੀ, ਡੀ ਏ ਵੀ ਸਕੂਲ ਦੇ ਓਪੋਜ਼ਿਟ ਖੜਦਾ ਜੀ ਮੈਂ।
ਤੇ ਡੀਏਵੀ ਸਕੂਲ ਦੇ ਬਿਲਕੁਲ ਆਪੋਜ਼ਿਟ ਕਾਰ ਖੜਦੀ ਹੈ, ਪਿੰਡਾਂ ਵਾਲੇ ਘਰ ਦੀ ਬਰਫੀ।
ਓਪੋਜ਼ਿਟ, ਹਾਂਜੀ।
ਸੋ
ਟਾਈਮਿੰਗ ਮੇਰੀ ਦੋ ਤੋਂ ਛੇ ਵਜੇ ਤੱਕ ਹੈ ਜੀ।
ਦੋ ਤੋਂ ਛੇ ਵਜੇ ਤੱਕ ਤੁਹਾਡੇ ਟਾਈਮਿੰਗ ਹੈ।
ਹਾਂਜੀ।
ਅੱਛਾ ਭਾਜੀ, ਕਈ ਵਾਰੀ ਆਫ ਵੀ ਹੁੰਦਾ ਤੁਹਾਡਾ ਕਿ ਨਹੀਂ, ਆਫ ਨਹੀਂ ਕਰਦੇ?
ਨਹੀਂ, ਆਫ ਕੋਈ ਨਹੀਂ ਹੈਗਾ ਜੀ, ਤੇ ਕਸਟਮਰ ਮੈਨੂੰ ਹੋਰ ਮੈਨੂੰ ਪਹਿਲਾਂ ਕਾਲ ਕਰ ਲੈਂਦੇ ਨੇ ਜੀ।
ਅੱਛਾ ਜੀ।
ਹਾਂਜੀ।
ਤੇ ਭਾਜੀ, ਫਿਰ ਆਪਣਾ ਨੰਬਰ ਵੀ ਨਾਲ ਤੁਸੀਂ ਦੱਸ ਦਿਓ।
ਨੰਬਰ ਹੈਗਾ ਮੇਰਾ ਨੌਂ ਅੱਠ ਜੀ ਇੱਕ ਚਾਰ ਸੱਤ ਅੱਠ ਨੌਂ ਅੱਠ ਜ਼ੀਰੋ ਦੋ ਜੀ।
ਜੀ ਜੀ। ਸੋ ਦੋਸਤੋ, ਇਸ ਪੋਸਟਰ ਦੇ ਉੱਪਰ ਨੰਬਰ ਵੀ ਲਿਖਿਆ ਹੋਇਆ ਹੈ ਔਰ ਅਗਰ ਜੇ ਤੁਸੀਂ ਇੱਥੇ ਆਰਡਰ ਵੀ ਕਰਨਾ ਚਾਹੁੰਦੇ ਹੋ, ਆਰਡਰ ਵੀ ਕਰ ਸਕਦੇ ਹੋ। ਸੋ ਆਰਡਰ ਵੀ ਤਿਆਰ ਕੀਤਾ ਜਾਂਦਾ ਹੈ। ਤੇ ਭਾਜੀ,
ਕਿਸੇ ਨੇ ਨਹੀਂ ਜਿਵੇਂ ਕੋਈ ਆਪਣਾ ਸਮਾਨ ਫੋਰਨ ਮੰਗਾਉਣਾ ਹੋਵੇ, ਉਹ ਵੀ ਕੋਰੀਅਰ ਕਰ ਦਿੰਦੇ, ਕੋਰੀਅਰ ਕਰ ਦਿੰਦੇ।
ਹਾਂ, ਅੱਛਾ, ਤੁਸੀਂ ਕੋਰੀਅਰ ਕਰ ਦਿੰਦੇ ਹੋ। ਓਕੇ।
ਉਹਦੇ ਜਿਵੇਂ ਮੈਡਮ ਕੋਈ ਚਾਰਜ ਲੱਗਦੇ ਨੇ, ਉਹ ਵਾਲੇ ਨੂੰ ਦੱਸਦੇ ਨੇ ਪਹਿਲਾਂ ਜਿਹੜੇ ਕੋਰੀਅਰ ਚਾਰਜ ਨੇ ਉਹਨਾਂ ਦੇ।
ਹੂੰ ਅੱਛਾ ਜੀ।
ਇੱਕ ਮੈਡਮ ਸਿਸਟਮ ਹੋ ਰਿਹਾ, ਸਾਡੀ ਬਰਫੀ ਅਸੀਂ ਕਸਟਮਰ ਨੂੰ ਇਹ ਕਹਿੰਦੇ ਤੁਸੀਂ ਗਰਮੀ 'ਚ ਜਿੰਨਾ ਮਰਜ਼ੀ ਚਿਰ ਰੱਖੋ, ਤੁਹਾਡੀ ਬਰਫੀ ਨਹੀਂ ਖਰਾਬ ਹੋਊਗੀ, ਇੰਨੀ ਸ਼ੁੱਧ ਦੀ ਗਰੰਟੀ ਹੈ।
ਅੱਛਾ ਜੀ। ਤੇ ਕਿੰਨੇ ਦਿਨ ਤੱਕ ਤੁਹਾਡੀ ਬਰਫੀ ਅ, ਜਿਹੜੀ ਹੈ ਅ, ਤੁਸੀਂ ਘਰੇ ਰੱਖ?
ਸਾਡੀ ਤਾਂ ਮੈਡਮ ਜੀ ਬਰਫੀ ਮੁੱਕ ਜਾਣੀ ਪਰ ਖਰਾਬ ਨਹੀਂ ਹੋਊਗੀ, ਚਾਹੇ ਇਹਨੂੰ ਤੁਸੀਂ ਮਹੀਨਾ ਰੱਖ ਲਓ ਜੀ।
ਹਾਂ, ਪਤਾ ਨਹੀਂ, ਕਿਉਂਕਿ ਹੋਰ ਇਸ ਤੋਂ ਵੱਧ ਆਪਾਂ ਨੂੰ ਹੋਰ ਕੀ ਚੀਜ਼ ਚਾਹੀਦੀ ਹੈ, ਕਿਉਂਕਿ ਅ, ਜਿਹੜੀ ਸ਼ੁੱਧ ਚੀਜ਼ ਹੈ ਨਾ, ਉਹ ਬਹੁਤ ਘੱਟ ਮਿਲਦੀ ਹੈ।
ਮੇਰਾ ਤਾਂ ਹੋਰ ਹੈ, ਸਾਡੀ ਨਾ ਜਿਹੜੇ ਅਸੀਂ ਲਾ ਲਓ ਖੋਆ ਸਵੇਰੇ ਚਾਰ ਸਾਢੇ ਚਾਰ ਵਜੇ ਕੜਾਹੀ ਸ਼ੁਰੂ ਕਰਦੇ ਨੇ, ਜਦੋਂ ਮਰਜ਼ੀ ਵਾਲਾ ਜਾ ਕੇ ਮੇਰੇ ਘਰ ਮੇਰੇ ਕਸਟਮਰ ਦੇਖ ਸਕਦੇ ਨੇ ਬਿਨਾਂ ਮੈਨੂੰ ਫੋਨ ਕੀਤੇ ਜੀ।
ਅੱਛਾ ਜੀ। ਹਾਂ। ਅੱਛਾ ਜੀ। ਹਾਂ।
ਮੇਰਾ ਪਿੰਡ ਈਲਵਾਲ ਖੇੜੀ ਆ, ਸੰਗਰੂਰ ਦੇ ਨਾਲ ਪੈ ਜਾਂਦੇ।
ਓਕੇ।
ਮੇਰੇ ਆਪਦਾ ਡੈਰੀ ਫਾਰਮ ਦੇਖ ਸਕਦੇ ਨੇ, ਮੇਰੇ ਕੋਲ ਕਿੰਨੇ ਪਸ਼ੂ ਨੇਗੇ, ਤੇ ਆਪਣਾ ਸਾਫ ਸੁਥਰਾ ਸਾਰਾ ਜਿਹੜਾ ਸਮਾਨ ਹੈ ਬਿਲਕੁਲ ਸਾਫ ਸੁਥਰਾ ਬਣ ਕੇ ਆਉਂਦਾ ਜੀ।
ਹਾਂ। ਹੂੰ ਬਿਲਕੁਲ ਭਾਜੀ, ਅਸੀਂ ਵੀ ਚਾਹਾਂਗੇ ਹਨਾ ਵੀ ਤੁਹਾਡਾ ਅਹ, ਜਿਹੜੇ ਤੁਸੀਂ ਇੰਨੀ ਮਿਹਨਤ ਕਰਕੇ ਕਰਦੇ ਹੋ, ਅਹ, ਇੱਥੇ ਚੀਜ਼ਾਂ ਲੈ ਕੇ ਆਉਂਦੇ ਹੋ, ਲੋਕਾਂ ਨੂੰ ਸ਼ੁੱਧ ਚੀਜ਼ ਦਿੰਦੇ ਹੋ, ਸਾ- ਅਹ, ਸੋ ਬਣਦਾ ਵੀ ਹੈ ਕਿ ਤੁਹਾਡੇ ਕੋਲ ਲੋਕ ਆਉਣ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਮਾਰਕੀਟ ਦੇ ਵਿੱਚ ਇਦਾਂ ਦੀਆਂ ਸ਼ੁੱਧ ਚੀਜ਼ਾਂ ਆਪਾਂ ਨੂੰ ਮਿਲਦੀਆਂ ਹੋਣਗੀਆਂ ਹਨਾ। ਅਹ, ਆਪਣੇ ਪਿੰਡਾਂ ਵਿੱਚ ਹੀ ਰਹਿ ਗਿਆ ਜਿਹੜਾ ਮਾੜਾ ਮੋਟਾ ਸ਼ੁੱਧ ਚੀਜ਼ਾਂ ਰਹਿਣੀਆਂ, ਖਾਣੀਆਂ ਪੀਣੀਆਂ ਹੋ ਗਈਆਂ ਨਾ।
ਮੈਡਮ ਸਾਰੀ ਸਭ ਤੋਂ ਵੱਡੀ ਇੱਕ ਚੀਜ਼, ਜੇ ਮੇਰੇ ਕੋਲ ਕੋਈ ਕਸਟਮਰ ਆ ਗਏ, ਸਭ ਤੋਂ ਪਹਿਲਾਂ ਅਸੀਂ ਉਹਨੂੰ ਟੇਸਟ ਕਰਵਾਉਣਾ ਜੀ।
ਹੂੰ ਹੂੰ
ਜਦੋਂ ਟੇਸਟ ਕਰਦੇ ਨੇ ਨਾ ਜੀ, ਉਹ ਸਭ ਤੋਂ ਪਹਿਲਾਂ ਜੇ ਮੰਨ ਲਓ ਉਹਨਾਂ ਨੇ ਕਿਲੋ ਬਰਫੀ, ਮੈਂ ਕਹਿੰਦਾ ਕਿਲੋ ਨਹੀਂ, ਤੁਸੀਂ ਅੱਜ ਅੱਧਾ ਕਿਲੋ ਲੈ ਲਓ, ਤਾਂ ਅਗਲੇ ਦਿਨ ਕਸਟਮਰ ਕਿਲੋ ਬਰਫੀ ਲੈ ਕੇ ਜਾਂਦੇ।
ਅੱਛਾ। ਓਕੇ। ਅੱਛਾ ਭਾਜੀ, ਕਦੇ ਕਸਟਮਰ ਨੇ ਇਹ ਗੱਲ ਨਹੀਂ ਕਹੀ ਹੈਗੀ ਵੀ ਤੁਹਾਡੇ ਬਰਫੀ ਦਾ ਰੇਟ ਬਹੁਤ ਹਾਈ ਹੈ?
ਮੈਡਮ ਮੈਨੂੰ ਅੱਜ ਤੱਕ ਕਿਸੇ ਨੂੰ ਕਹਿੰਦੇ ਸਾਨੂੰ ਤਾਂ ਕੁਆਲਿਟੀ ਚਾਹੀਦੀ, ਕੁਆਲਿਟੀ ਉਹਨਾਂ ਨੂੰ ਮਹਾਰਾਜ ਕਿਰਪਾ ਨਾਲ ਮੈਂ ਦੇਖੋ ਜੀ ਤੁਹਾਨੂੰ ਕਹਿ ਕੇ ਨਾਲ ਤੁਸੀਂ ਬੇਈਮਾਨਾ ਕੋਈ ਕਰਨਾ ਜੀ ਨਹੀਂ ਜੀ, ਕਿਸੇ ਨਾਲ ਹੋਊਗਾ।
ਅੱਛਾ। ਹਾਂ, ਮਤਲਬ ਕਿ ਤੁਸੀਂ ਕੁਆਲਿਟੀ ਨਾਲ ਕਦੇ ਕੰਪਰੋਮਾਈਜ਼ ਨਹੀਂ ਕੀਤਾ ਨਾ?
ਮੇਰੇ ਵੱਲੋਂ ਐਂ ਕਿਸੇ ਵੀ ਚੀਜ਼ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ, ਸਾਰੀ ਸਾਫ਼ ਸੁਥਰੀ ਚੀਜ਼ ਜੀ, ਕੋਈ ਦੁੱਧ ਵਗੈਰਾ ਉਹ ਬਿਲਕੁਲ ਸਾਫ਼ ਪ੍ਰੋਪਰ ਜੀ ਐਨ।
ਬਿਲਕੁਲ। ਹੂੰ ਜੀ। ਹੂੰ
ਜਿਵੇਂ ਸਮਾਨ ਬਣਾਉਣ ਦਾ ਤਰੀਕਾ ਕੋਈ ਇਹ ਨਹੀਂ ਹੈ ਕਿ ਨਹੀਂ ਆਪਾਂ ਕਹਿੰਦਾ ਕੋਈ ਹੋਰ ਆਪਣੇ ਘਰ ਬਣਾ ਰਹੇ ਨੇ, ਮਾਤਾ ਨੇ ਮੇਰੇ ਮਿਸੀ ਨੇ, ਖੁਦ ਅਸੀਂ ਆਪ ਲਾ ਕੇ ਬਣਾਉਣੇ।
ਜੀ। ਹੂੰ ਹੂੰ ਬਿਲਕੁਲ ਜੀ।
ਅਸੀਂ ਚਾਰ ਸਾਢੇ ਚਾਰ ਵਜੇ ਕੜਾਹੀ ਸ਼ੁਰੂ ਕਰ ਦਿੰਦੇ ਸਵੇਰੇ।
ਕੀ ਬਾਤ ਹੈ। ਤੇ ਇਹ ਫਿਰ ਭਾਜੀ ਕਿੰਨਾ ਕੁ ਘੰਟੇ ਲੱਗ ਜਾਂਦੇ ਨੇ ਬਣਾਉਣ 'ਚ?
ਤਕਰੀਬਨ ਜੀ ਮੈਨੂੰ ਐਂ ਲਾ ਲਓ ਵੀ ਸਾਢੇ ਬਾਰਾਂ ਇੱਕ ਵਜੇ ਤੱਕ ਮੇਰਾ ਸਮਾਨ ਮਸਾਂ ਉਹ ਖਿੱਚ ਕੇ ਰੈਡੀ। ਕਈ ਵਾਰ ਐਂ ਲਾ ਲਓ ਮੈਨੂੰ ਤੁਰਨ ਨੂੰ ਪਿੰਡੋਂ ਤਿੰਨ ਵੱਜ ਜਾਂਦੇ ਨੇ।
ਹੂੰ, ਕਿਆ ਬਾਤ ਹੈ।
ਟਾਈਮਿੰਗ ਮੇਰੀ ਦੋ ਤੋਂ ਛੇ ਆ ਜੀ, ਮੈਨੂੰ ਤਿੰਨ ਪਿੰਡੇ ਵੱਜ ਨੇ।
ਅੱਛਾ ਜੀ। ਹਾਂ, ਔਰ ਮੈਨੂੰ ਸਰ ਪਿੱਛੇ ਨਾ ਆ ਦਿਖ ਰਿਹਾ ਕੁਛ ਘਿਓ, ਤੁਸੀਂ ਨਾਲ ਘਿਓ ਵੀ ਲੈ ਕੇ ਆਏ ਹੋ?
ਉਹ ਦੇਸੀ ਘੀ ਹੈ ਜੀ। ਹਾਂਜੀ।
ਓਕੇ।
ਹਾਂਜੀ,
ਸੋ ਦੋਸਤੋ, ਤੁ- ਅਹ ਤੁਹਾਨੂੰ ਹੋਰ ਕਿਤੇ ਜਾਣ ਦੀ ਲੋੜ ਨਹੀਂ ਪੈਣੀ ਅਗਰ ਜੇ ਤੁਸੀਂ ਪਿੰਡਾਂ ਵਾਲਿਆਂ ਦੇ ਕੋਲ ਆਉਂਦੇ ਹੋ।
ਇਹ ਆਪਣਾ ਗਾਵਾਂ ਦਾ ਦੇਸੀ ਘੀ ਮਿਲ ਜਾਂਦਾ ਜੀ।
ਅੱਛਾ, ਗਾਵਾਂ ਦਾ, ਅਹ ਦੇਸੀ ਗਾਵਾਂ ਨੇ ਕਿ ਦੂਜੇ ਬਲਾਤੀ?
ਹਾਂਜੀ, ਨਹੀਂ ਜੇ ਮਿਕਸ ਨਹੀਂ ਆਪਣੇ ਕੋਲ।
ਮਿਕਸ ਨੇ, ਓਕੇ।
ਹਾਂਜੀ, ਗਾਵਾਂ ਨੇ ਜੀ ਤੇ ਮੱਝਾਂ ਨੇ ਜੀ।
ਮਤਲਬ ਕਿ ਅਹ, ਘਰ ਅਹ, ਘਿਓ ਸ਼ੁੱਧ ਆ, ਹਨਾ?
ਹਾਂਜੀ ਬਿਲਕੁਲ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਦੋਸਤੋ ਪੈਕੇਟ ਦੇ ਵਿੱਚ ਘਿਓ ਲੈ ਕੇ ਆਂਦਾ ਹੋਇਆ ਹੈ। ਅਗਰ ਜੇ ਕਿਸੇ ਨੂੰ ਵੀ ਅਹ, ਗਾਵਾਂ ਦੇ ਘਿਓ ਦੀ ਲੋੜ ਆ ਤਾਂ ਤੁਸੀਂ ਪਿੰਡਾਂ ਵਾਲੇ ਘਰ ਦੀ ਬਰਫੀ ਦੇ ਕੋਲ ਆ ਸਕਦੇ ਹੋ।
ਇੱਕ ਕੱਚਾ ਖੋਆ ਵੀ ਮਿਲ ਜਾਂਦਾ ਜੀ ਆਪਣੇ ਕੋਲੋਂ।
ਅੱਛਾ, ਤੁਸੀਂ ਕੱਚਾ ਖੋਇਆ ਵੀ ਸੇਲ ਕਰਦੇ ਹੋ?
ਹਾਂਜੀ, ਕੱਚਾ ਖੋਆ ਵੀ ਮਿਲ ਜਾਂਦਾ ਜੀ।
ਓਕੇ।
ਇਹ ਕੱਚਾ ਖੋਆ ਜੇ ਕਿਸੇ ਨੂੰ ਲੋੜ ਹੋਵੇ।
ਮਤਲਬ ਕਿ ਇਹਦੇ ਵਿੱਚ ਅਜੇ ਮਿੱਠਾ ਮੁੱਠਾ ਪਾਣਾ ਪਏਗਾ ਨਾ?
ਹਾਂਜੀ, ਮਿੱਠਾ ਪਾਉਣਾ ਪਊਗਾ ਜੀ।
ਬਿਲਕੁਲ ਬਿਲਕੁਲ। ਦੋਸਤੋ, ਤੁਸੀਂ ਦੇਖ ਸਕਦੇ ਹੋ ਅਗਰ ਜੇ ਤੁਹਾਨੂੰ
ਕਿਸੇ ਨੇ ਪਿੰਨੀ ਆਪਣੀ ਚੁਆਇਸ ਨਾਲ ਬਣਾਉਣੀਆਂ ਨੇ, ਕੱਚੇ ਖੋਏ ਕਸਟਮਰ ਡਿਮਾਂਡ ਤੋਂ ਅਸੀਂ ਲੈ ਕੇ ਆਉਣੇ ਨੇ।
ਹਾਂ। ਅੱਛਾ ਭਾਜੀ, ਕਈਆਂ ਦਾ ਨਾ ਵਾਈਟ ਕਲਰ ਹੁੰਦਾ ਹੈ, ਇਹ ਬਰਾਊਨ ਜਿਹਾ ਕਲਰ ਹੈ।
ਹਾਂਜੀ, ਤੇ ਮੈਨੇ ਹੋਰ ਹੁੰਦਾ ਜੀ, ਜਿਵੇਂ ਨਾ ਇਹ ਆਪਾਂ ਕੜਾਹੀ ਵਿੱਚ ਜ਼ਿਆਦਾ ਦੁੱਧ ਪਾ ਕੇ ਕੱਢਾਂਗੇ ਜੀ ਤੇ ਇਹ ਥੋੜ੍ਹਾ ਬਰਾਊਨ ਚ ਬਣ ਜਾਂਦਾ ਜੀ।
ਹਾਂ। ਚਲੋ ਭਾਜੀ, ਫਿਰ ਹੁਣ ਮੈਨੂੰ ਟੇਸਟ ਕਰਵਾਓ।
ਹਾਂਜੀ, ਕਰਵਾਵਾਂਗੇ ਟੇਸਟ।
ਤੇ ਦੋਸਤੋ, ਭਾਜੀ ਨੇ ਤੁਹਾਨੂੰ ਦੱਸ ਹੀ ਦਿੱਤਾ ਹੈ ਔਰ ਪਿੱਛੇ ਨੰਬਰ ਵੀ ਚੱਲ ਰਿਹਾ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਭਾਜੀ ਉਹਨਾਂ ਤੋਂ ਆਪਣੀ ਅ, ਚੀਜ਼ ਬਣਵਾ ਵੀ ਸਕਦੇ ਹੋ। ਜੇ ਤੁਸੀਂ ਵਿਦੇਸ਼ ਦੀ ਧਰਤੀ ਤੇ ਬੈਠੇ ਹੋ, ਤੁਸੀਂ ਇੱਥੇ ਆਰਡਰ ਕਰਕੇ ਆਪਣਾ ਜਿਹੜਾ ਸਮਾਨ ਹੈ ਵਿਦੇਸ਼ ਮੰਗਵਾ ਸਕਦੇ ਹੋ। ਸੋ ਦੋਸਤੋ, ਹੁਣ ਆਪਣੀ ਟੇਸਟਿੰਗ ਦੀ ਵਾਰੀ ਆ ਗਈ। ਸਭ ਤੋਂ ਪਹਿਲਾਂ ਆਪਾਂ ਖਾਵਾਂਗੇ ਗਾਜਰ ਪਾਕ। ਹੂੰ ਸੋ ਹੁਣ ਆ ਗਿਆ ਖੋਏ ਬਰਫੀ ਦੀ ਵਾਰੀ। ਸਹੀ ਗੱਲ ਹੈ ਭਾਜੀ, ਜਿਹੜੀ ਗੱਲ ਤੁਸੀਂ ਕਹੀ ਹੈ ਨਾ ਕਿ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ, ਸੋ ਉਹੀ ਗੱਲ ਹੈ। ਸੋ ਇੰਨੀ ਸੌਫਟ ਔਰ ਮਤਲਬ ਕਿ ਜੀਭ ਤੇ ਖੁਰਦੀ ਜਾਂਦੀ ਹੈ।
ਹਾਂਜੀ,
ਇਹੀ ਆਪਣੀ ਪਿਓਰਟੀ ਦੀ ਹੈ ਨਾ, ਅਹ, ਵੀ ਸ਼ੁੱਧਤਾ ਦੀ ਨਿਸ਼ਾਨੀ ਹੁੰਦੀ ਹੈ। ਸੋ ਦੋਸਤੋ, ਹੁਣ ਤੁਸੀਂ ਕਰਨਾ ਕੀ ਹੈ, ਭਾਜੀ ਉਹਨਾਂ ਨੇ ਲੋਕੇਸ਼ਨ ਦੱਸ ਦਿੱਤੀ ਹੈ ਔਰ ਉਹਨਾਂ ਨੇ ਆਪਣਾ ਫੋਨ ਨੰਬਰ ਵੀ ਦੱਸ ਦਿੱਤਾ, ਔਰ ਤੁਸੀਂ ਇਸ ਲੋਕੇਸ਼ਨ ਤੇ ਪਹੁੰਚ ਕੇ ਭਾਜੀ ਉਹਨਾਂ ਕੋਲ ਤੁਸੀਂ ਅਹ, ਗਾਜਰ ਪਾਕ, ਖੋਏ ਦੀ ਬਰਫੀ, ਅਗਰ ਜੇ ਤੁਹਾਨੂੰ ਪਿੰਨੀਆਂ ਪਸੰਦ ਨੇ ਹਨਾ, ਅਲਸੀ ਦੀਆਂ ਹੋ ਗਈਆਂ ਔਰ ਚੌਲਾਂ ਦੀਆਂ ਹੋ ਗਈਆਂ, ਤਾਂ ਤੁਸੀਂ ਉਹ ਵੀ ਇੱਥੋਂ ਆ ਕੇ ਲੈ ਕੇ ਜਾ ਸਕਦੇ ਹੋ।
ਤੇ ਪਿੰਨੀ ਹੈ ਜੀ।
ਤੇ ਤੁਸੀਂ ਕਰਨਾ ਕੀ ਹੈ, ਮੇਰੀ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਔਰ ਅ, ਪਿੰਡਾਂ ਵਾਲੇ ਘਰ ਦੀ ਬਰਫੀ ਨੂੰ ਸਪੋਰਟ ਜ਼ਰੂਰ ਕਰਿਓ, ਕਿਉਂਕਿ ਅ, ਸਾਡੇ ਜਿਹੜੇ ਪੰਜਾਬੀ ਵੀਰ ਭੈਣ ਭਰਾ ਜੋ ਵੀ ਕੋਈ ਕੰਮ ਕਰਦੇ ਨੇ, ਉਹਨਾਂ ਨੂੰ ਪੰਜਾਬੀਆਂ ਦੀ ਹੀ ਸਪੋਰਟ ਦੀ ਲੋੜ ਹੁੰਦੀ ਹੈ। ਸੋ ਇਹਨਾਂ ਨੂੰ ਦੱਬ ਕੇ ਸਪੋਰਟ ਕਰੋ ਔਰ ਇਹਨਾਂ ਦੀ ਵੀਡੀਓ ਨੂੰ ਸ਼ੇਅਰ ਵੀ ਕਰੋ ਤਾਂ ਜੋ ਇਹ ਵੀਡੀਓ ਹੋਰ ਥਾਵਾਂ ਤੱਕ ਵੀ ਜਾਵੇ ਔਰ ਇਹਨਾਂ ਨੂੰ ਜਿਹੜੀ ਹੈ ਸਪੋਰਟ ਮਿਲੇ ਔਰ ਇਹ ਆਪਣੇ ਕੰਮ ਦੇ ਵਿੱਚ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਵੀ ਕਰਨ। ਧੰਨਵਾਦ।